ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਵੀ ਰਿਕੁਐਸਟ ਹੈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਨੀਲੀ ਰਾਵੀ ਦੀ ਇੱਕ ਮੱਝ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਸ਼ਹਿਰ ਤੇ ਤਹਿਸੀਲ ਜਿਹੜੀ ਪੱਟੀ ਪੈ ਜਾਂਦੀ ਹੈ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨਤਾਰਨ ਲੱਗਦਾ ਹੈ ਜੀ। ਸ਼ਹਿਰ ਤੁਸੀਂ ਵਿਜ਼ਿਟ ਕਰ ਸਕਦੇ ਹੋ, ਸ਼ਹਿਰ ਪਹੁੰਚ ਕਰ ਸਕਦੇ ਹੋ, ਪੱਟੀ ਦੇ ਵਿੱਚ ਇਹ ਮੱਝ ਖਰੀਦ ਸਕਦੇ ਹੋ। ਨੀਲੀ ਰਾਵੀ ਦੀ ਮੱਝ ਹੈ ਦੋਸਤੋ। ਬਾਕੀ ਦੋਸਤੋ ਇਸ ਦੀ ਪੂਰੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਆਪ ਖੁਦ ਸ਼ੇਅਰ ਕਰ ਦਿੰਦਾ। ਸੋ ਦੋਸਤੋ, ਇਹ ਤੀਜਾ ਸੂਆ ਸੂਣ ਜਾ ਰਹੀ ਹੈ ਮੱਝ। ਬਹੁਤ ਵਧੀਆ ਦੋਸਤੋ, ਚੰਗੇ ਰਵੇ ਦੇ ਵਿੱਚੋਂ ਚੰਗੀ ਬੈਕਗਰਾਉਂਡ ਆ ਇਸ ਮੱਝ ਦੀ। ਇਸ ਵਾਰ ਤੀਜਾ ਸੂਆ ਸੂਣ ਜਾ ਰਹੀ ਹੈ, ਤਕਰੀਬਨ ਅੱਜ ਭਲਕ ਦਾ ਦਿਨ ਹੀ ਦੋਸਤੋ ਲੈ ਕੇ ਜਾਵੇਗੀ। ਬਿਲਕੁਲ ਤਿਆਰੀ ਦੇ ਵਿੱਚ ਇਹ ਮੱਝ ਹੈਗੀ ਆ। ਬਿਲਕੁਲ ਮਣਕਣੀ ਅੱਖ ਆ ਦੋਸਤੋ, ਪੈਰਾਂ ਦੇ ਨਿਸ਼ਾਨ ਵੇਖੋਗੇ ਜੇਕਰ ਤੁਸੀਂ ਕਰੈਕਟਰ ਵਾਈਜ਼ ਵੇਖੋਗੇ ਤੇ ਬਿਲਕੁਲ ਨੀਲੀ ਰਾਵੀ ਦੇ ਜਿਹੜੇ ਕਰੈਕਟਰ ਇਹ ਪੂਰੇ ਕਰਦੀ ਆ। ਮਧਰੀ ਗੋਡੀ ਆ, ਬਿਲਕੁਲ ਹਾਈਟ ਦੀ ਦੋਸਤੋ ਮੀਡੀਅਮ ਹਾਈਟ ਹੈਗੀ ਆ, ਵੀ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ, ਮੀਡੀਅਮ ਹਾਈਟ ਹੈਗੀ ਆ। ਨਾਲ ਜਿਹੜੀ ਮੱਝ ਖੜੀ ਦੋਸਤੋ ਇਸ ਦੇ ਕੰਪੇਅਰ ਕਰੀਏ ਤਾਂ ਬਿਲਕੁਲ ਮੀਡੀਅਮ ਹਾਈਟ ਹੈਗੀ ਆ। ਨੀਲੀ ਰਾਵੀ ਦੇ ਵਿੱਚ ਦੋਸਤੋ ਬਿਲਕੁਲ ਜਿੱਡੀ ਹਾਈਟ ਦੀਆਂ ਮੱਝਾਂ ਹੁੰਦੀਆਂ ਨੇ ਉਸ ਦੇ ਬਿਲਕੁਲ ਨੇੜੇ ਤੇੜੇ ਇਹ ਮੱਝ ਹੈਗੀ ਆ। ਸਿੰਗਾਂ ਦੀ ਬਣਤਰ, ਮੂੰਹ ਮੱਥਾ ਤੁਸੀਂ ਵੇਖ ਸਕਦੇ ਹੋ, ਬਾਡੀ ਲਾਈਨ ਬਹੁਤ ਵਧੀਆ ਹੈਗੀ, ਬਾਡੀ ਸਟਰਕਚਰ ਬਹੁਤ ਜ਼ਿਆਦਾ ਚੰਗਾ ਹੈਗਾ ਦੋਸਤੋ। ਰਾਜੀ ਆ, ਕੋਈ ਲਿੱਸੀ ਫਿੱਕੀ ਮੱਝ ਨਹੀਂ ਗੀ। ਬਾਕੀ ਸੋਲਾਂ ਲੀਟਰ ਦੀ ਮਿਲਕ ਦੀ ਜਿਹੜੀ ਗਰੰਟੀ ਆ ਇਸ ਦੀ ਮਾਲਕਾਂ ਵੱਲੋਂ ਦਿੱਤੀ ਗਈ ਹੈ ਵੀ ਸੋਲਾਂ ਲੀਟਰ ਦੀ ਚੁਆਈ ਇਸ ਨੇ ਕਰਵਾ ਦੇਣੀ ਆ। ਬਾਕੀ ਤੁਸੀਂ ਆਪਣੀ ਪਰਖਾ ਮੌਕੇ 'ਤੇ ਪਹੁੰਚ ਕੇ ਤਸੱਲੀ ਕਰ ਸਕਦੇ ਹੋ, ਮੱਝ ਨੂੰ ਵੇਖ ਸਕਦੇ ਹੋ, ਤਿੱਪ ਕੇ ਵੇਖ ਸਕਦੇ ਹੋ। ਬਿਲਕੁਲ ਚਾਰੇ ਥਣ ਦੋਸਤੋ ਬਿਲਕੁਲ ਐਨ ਮੋਟੀ ਧਾਰ ਵਾਂਗੂ ਚੱਲਣਗੇ, ਕੋਈ ਭੂਰ ਜਾਂ ਫੁਹਾਰਾ ਨਹੀਂ ਹੈਗਾ ਗਾ। ਸੋਹਣੀ ਚੰਗੀ ਚੁਆਈ ਹੋਵੇਗੀ ਇਸ ਮੱਝ ਦੀ। ਬਾਕੀ ਮੂੰਹ ਮੱਥਾ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵੀ ਵਿਖਾ ਦਿੰਦੇ ਹਾਂ। ਸੋਹਣੀ ਮੱਝ ਆ ਦੋਸਤੋ, ਅਡਰ ਦੀ ਕੁਆਲਿਟੀ ਆ ਬਹੁਤ extraordinaryuder ਜਿਹੜਾ ਅਡਰ ਲੱਗਾ ਹੋਇਆ ਮੱਝ ਨੂੰ, ਵੀ ਅਡਰ ਦੀ ਕੁਆਲਿਟੀ ਬਹੁਤ ਬੈਸਟ ਹੈਗੀ ਇਸ ਮੱਝ ਦੀ। ਪਹਿਲਾਂ ਸੂਇਆਂ ਦੇ ਵਿੱਚ ਵੀ ਤਕਰੀਬਨ ਪੰਦਰਾਂ ਪਲੱਸ ਹੀ ਦੋਸਤੋ ਚੱਲੀ ਆ। ਇਸ ਵਾਰ ਵੀ ਆਸ ਤਾਂ ਪੰਦਰਾਂ ਸੋਲਾਂ ਲੀਟਰ ਤੋਂ ਬਾਹਰ ਦੀ ਆ, ਪਰ ਤੁਸੀਂ ਪੰਦਰਾਂ ਲੀਟਰ ਪਲੱਸ ਹੀ ਮੰਨ ਕੇ ਚੱਲੋ। ਬਾਕੀ ਜਿਹੜਾ ਥਣਾਂ ਦਾ ਗੈਪ ਅੰਤਰ ਆ, ਮੁੱਠੀ ਵਾਲਾ ਥਣ ਆ, ਬਾਹਲਾ ਲੰਬਾ ਥਣ ਨਹੀਂ ਕਵਾਂਗੇ ਅਤੇ ਬਾਹਲਾ ਛੋਟਾ ਨਹੀਂ, ਮੁੱਠੀ ਵਾਲਾ ਥਣ ਆ ਦੋਸਤੋ। ਬਹੁਤ ਵਧੀਆ ਬਰੀਕ ਚਮੜੀ ਦੇ ਵਿੱਚ ਇਹ ਮੱਝ ਆ, ਸ਼ਾਰਟ ਟੇਲ ਆ, ਸੋਹਣਾ ਸਟਰਕਚਰ ਆ। ਟੋਟਲ ਓਵਰਆਲ ਮਿਲਾ ਕੇ ਜੇ ਦੇਖੀਏ ਤਾਂ ਬਹੁਤ ਜ਼ਿਆਦਾ ਸੋਹਣਾ ਹਵਾਨਾ ਇਸ ਮੱਝ ਨੂੰ ਲੱਗਾ ਹੈਗਾ। ਚੰਗੀ ਆਸ ਕੀਤੀ ਜਾਂਦੀ ਹੈ ਦੋਸਤੋ ਹਵਾਨੇ ਦੇ ਅਕੋਰਡਿੰਗ। ਬਾਕੀ ਹਵਾਨੇ 'ਤੇ ਦਾਗ ਜਿਹੜਾ ਤੁਹਾਨੂੰ ਉਹ ਵੀ ਮਿਲ ਜਾਵੇਗਾ।
ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਤੁਸੀਂ ਮੌਕੇ ਤੇ ਪਹੁੰਚ ਕਰ ਸਕਦੇ ਹੋ ਦੋਸਤੋ। ਮੁੱਲ ਜਿਹੜਾ ਹੈਗਾ, ਡਿਮਾਂਡ ਦੋਸਤੋ ਸਤਾਸੀ ਹਜ਼ਾਰ ਰੁਪਈਆ ਜਿਹੜੀ ਇਸ ਮੱਝ ਦੀ ਡਿਮਾਂਡ ਹੈਗੀ ਆ। ਸਤਾਸੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਜਿੰਨਾ ਵੀ ਹੋ ਸਕਦਾ ਹੋਇਆ ਬਾਈ ਹੋਰਾਂ ਵੱਲੋਂ ਕੀਤਾ ਜਾਵੇਗਾ। ਸੋ ਆਪਣਾ ਪਹੁੰਚ ਕਰਕੇ ਆਪਦੀ ਨਿਰਖ ਪਰਖ ਤੁਸੀਂ ਮੌਕੇ ਤੇ ਆਪ ਪਹੁੰਚ ਕੇ ਜ਼ਰੂਰ ਕਰ ਲਿਓ। ਬਾਕੀ ਵੀਡੀਓ ਦੇ ਵਿੱਚ ਜਿੰਨਾ ਵੀ ਹੋ ਸਕਦਾ ਆਪਾਂ ਉਹਨਾਂ ਤੁਹਾਨੂੰ ਕਵਰ ਕਰਕੇ ਜ਼ਰੂਰ ਦਿਖਾਇਆ ਹੈਗਾ। ਅਡਰ ਦੀ ਕੁਆਲਿਟੀ ਆ, ਬੈਸਟ ਕੁਆਲਿਟੀ ਆ ਦੋਸਤੋ। ਬਹੁਤ ਘੱਟ ਮੱਝਾਂ ਦੇ ਜਿਹੜਾ ਇੱਦਾਂ ਦੀ ਕੁਆਲਿਟੀ ਤੁਹਾਨੂੰ ਵੇਖਣ 'ਚ ਮਿਲੇਗੀ ਅਡਰ ਦੀ। ਬਹੁਤ ਸੋਹਣੀ ਅਡਰ ਦੀ ਕੁਆਲਿਟੀ ਹੈਗੀ ਆ। ਮਤਲਬ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇਸ ਦੇ ਅਡਰ ਤੋਂ ਵੀ ਮਿਲਕਿੰਗ ਕਿੰਨੀ ਕੁ ਇਸ ਮੱਝ ਨੇ ਕਰ ਦੇਣੀ ਹੈਗੀ ਆ। ਸੋ ਜਿਸ ਮੇਰੇ ਵੀਰ ਭਰਾ ਨੇ ਖਰੀਦਣੀ ਹੈ, ਜ਼ਰੂਰ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।